ਜੀ ਮੇਰਾ ਨਾਮ ਜਸਵਿੰਦਰ ਕੌਰ ਪਿੰਡ ਸ਼ੇਰੀਆਂ ਹਾਂਜੀ 2 ਜੂਨ 18 ਚ ਵਿਆਹ ਕੀਤਾ ਸੀ ਤੇ ਹਾਂਜੀ ਅਸੀਂ ਤੇ ਵੈਸੇ ਇੱਕੋ ਗੱਲ ਸੋਚੀ ਸੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ ਸਾਨੂੰ ਪਤਾ ਲੱਗਿਆ ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ ਗਰੀਬੀ ਬਹੁਤ ਸੀ ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ ਚਲੋ ਸਾਡੀ ਇਹ ਵੀ ਧੀਆ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ ਚਲੋ ਇਹ ਵੀ ਸੈੱਟ ਹੋ ਜਾਣਗੇ ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ ਅਸੀਂ ਆਪਣੇ ਘਰ ਦਾ ਨਹੀਂ ਸੋਚਿਆ ਮੈਂ ਜਦੋਂ ਉਹਦੀ ਮੰਮੀ ਦੇਖੀ ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ ਮੈਂ ਕਿ ਚਲੋ ਕੋਈ ਗੱਲ ਨਹੀਂ ਚਲੋ ਸਾਡੇ ਤਾਂ ਹੋਰ ਕਮਾਨ ਵਾਲੇ ਨੇ ਇੱਕੋ ਹੀ ਭਰਾ ਸੀਗਾ ਉਹਦਾ ਉਹਦੀ ਡੈਥ ਹੋ ਚੁੱਕੀ ਸੀ ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ ਅਸੀਂ ਆਪ ਦੁੱਖ ਕੱਟ ਲਾਂਗੇ ਅਸੀਂ ਮਿਰਜੇ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ ਮੈਨੂੰ ਨਹੀਂ ਸੀ ਪਤਾ ਕਿ ਆਹ ਗਮ ਹੋਏਗਾ ਅੱਜ ਉਹ ਭਵੇਂ ਸੁਣੇਗੀ ਵੀ ਕਰੇ ਸੋਚੇਗੀ ਰੋਏਗੀ ਜ਼ਰੂਰ ਜਿੰਨਾਂ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੌਗ ਕੀਤਾ ਉਦੋਂ ਅਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ ਪੂਰੀ-ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਮੈਂ ਖੁਦ ਕੁਛ ਕਰ ਲੈਣੀ ਮम्मी ਮੈਂ ਨਹੀਂ ਰਹਿਣਾ ਹੈ ਕਿ ਇੱਕ ਦਿਨ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ 10 10 ਵਾਰੀ ਡਾਕਟਰ ਆਉਂਦੇ ਰਹੇ ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਪਰ ਸਾਡੇ ਕੋ ਮੁੰਡੇ ਦਾ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ ਪੁੱਤ ਐਦਾਂ ਕਹਿੰਦਾ ਮੈਂ ਮਰ ਜਾਣਾ ਕਹਿੰਦੀ ਸੀ ਮਰ ਜਵੇ ਕਹਿੰਦੀ ਮੈਂ ਕੀ ਕਰਾਂ ਮਰ ਜਵੇ ਅੱਗੋਂ ਐਦਾਂ ਬੋਲਦੀ ਸੀ ਅਸ ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ ਤੇ ਗੋਦੀ 'ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ ਉਦੋਂ ਮੈਂ ਉਹਨੂੰ ਗੋਦੀ 'ਚ ਪਾ ਕੇ ਉਹਨੂੰ ਮੈਂ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿਦੀ ਐ ਇੱਥੇ ਠੀਕ ਸੀ ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ 2.5 ਸਾਲ ਰਹੀ ਆ ਕਿਤੇ ਅੱਗੋਂ ਬੋਲੀ ਨਹੀਂ ਸੀ ਪਿਆਰ ਬੜਾ ਸੀ ਸਾਡਾ ਸੱਸ ਨੂੰ 'ਚ ਬਹੁਤ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ ਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ ਅਸੀਂ ਕਿਆ ਚਲ ਕੋਈ ਗੱਲ ਨਹੀਂ ਪੁੱਤ ਤੈਨੂੰ ਸਾਰਾ ਕੁਝ ਮaaf ਕੀਤਾ ਚਲੋ ਜੇ ਧੀ ਹੁੰਦੀ ਢੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ ਚਲ ਅਸੀਂ ਸਾਰਾ ਕੁਝ ਬਰਦਾਸ਼ਤ ਕੀਤਾ ਸੀ ਪਰ ਫੇਰ ਪਤਾ ਨਹੀਂ ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਝ ਹੋ ਜਾਂਦਾ ਸੀ ਬਲੌਕ ਕਰ ਜਾਂਦੀ ਸੀ ਸਾਨੂੰ ਫੋਨ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਹਾਂਜੀ ਹੁਣ ਉਹਨੇ ਜਾਨੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ ਜਦੋਂ ਇੰਨੇ ਵਿੱਚ ਆ ਜਾਣਾ ਇਹਨੇ ਅੱਗੇ ਆ ਜਾਣਾ ਮੈਂ ਕਹਣਾ ਪ੍ਰਿੰਸ ਨਾਲ ਗੱਲ ਕਰ ਲੈ ਬਸ ਜਦ ਹੀ ਫੋਨ ਕੱਟ ਦੇਣਾ ਮੈਂ ਕੁਛ ਕਰਨਾ ਆ ਮੈਨੂੰ ਕੰਮ ਆ ਮੈਂ ਬਿਜੀ ਆ ਤੇ ਮੇਰੇ ਮਨ ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਮੈਂ ਫਿਰ ਵੀ ਕਦੇ ਮੱਥੇ ਵਟ ਨਹੀਂ ਸੀ ਪਾਇਆ ਮੈਂ ਫਿਰ ਵੀ ਉਹਨੂੰ ਇੰਨੇ ਕ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ ਮੈਂ ਸਾਰਾ ਕੰਮ ਛੱਡ ਕੇ ਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ ਮੈਂ ਕਦੇ ਕੰਮ ਦੀ ਪਰਵਾਹ ਨਾ ਦੋ ਦੋ ਘੰਟੇ ਫੋਨ ਚੱਲਦਾ ਸੀ ਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਇੱਕ ਉਹਦਾ ਮਾਮਾ ਸੀਗਾ ਯਾਨੀ ਕਿ ਉਹਨੇ ਵਿੱਚ ਬਹੁਤ ਦਖਲ ਅੰਦਾਜ਼ੀ ਕੀਤੀ ਆ ਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ ਦੂਜੀ ਗੱਲ ਇਹ ਰਹੀ ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜੀ ਕੋਈ ਪਤਾ ਕਰ ਸਕਦਾ ਨਸ਼ਾ ਨਹੀਂ ਕੋਈ ਵੈਲ ਨਹੀਂ ਕੋਈ adda ਦੀ ਗੱਲ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਈ ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜ ਮੋਟੀ ਗੱਲਬਾਤ ਕਰਨ ਲੱਗਾ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ ਤੇ ਮੇਰੇ ਘਰ ਦੇ ਕੇਸ ਲੜਨਗੇ ਕਿ ਮੈਨੂੰ ਤਲਾਕ ਚਾਹੀਦਾ ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਏ ਕਿ ਜਦੋਂ ਉਹਨੇ ਇਹ ਗੱਲ ਦੱਸੀ ਮੇਰੇ ਤਾਂ ਪੈਰਾਂ ਤੋਂ ਜ਼ਮੀਨ ਨਿਕਲ ਗਈ ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ ਵੀ ਗੱਲ ਤਾਂ ਕੋਈ ਹੋਈ ਨਹੀਂ ਉਸ ਤੋਂ ਬਾਅਦ ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਤੇ ਮੈਂ ਰਿਕਾਰਡਿੰਗਾਂ ਵੀ ਭੇਜਦੀ ਰਹੀਆਂ ਉਹਨੇ ਨਹੀਂ ਫੋਨ ਕੀਤਾ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹ ਹੀ ਕੰਮ ਸਾਡੇ ਨਾਲ ਕਰੇਗੀ ਤੇ ਉਸ ਤੋਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ ਤੁਸੀਂ ਜੋ ਕਰਨਾ ਹੈ ਕਰ ਲਓ ਹਾਂਜੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ ਮੇਰਾ ਬੇਟਾ 5 ਸਾਲ ਤੋਂ ਘਰ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ ਜਿਹਦਾ ਬੱਚਾ ਘਰ ਫੇਰਦਾ ਪੈਸਾ ਵੀ ਲਾਇਆ ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਸਾਬ ਦੇ ੱਟਕੇ ਖਾਂਦਾ ਫਿਰਦਾ ਇੱਕ ਤੁਹਾਨੂੰ ਮੇਰਾ ਨਾਂ ਪ੍ਰਿੰਸਪਲ ਸਿੰਘ ਪਿੰਡ ਸ਼ੇਰੀਆਂ ਮੇਰੀ ਮੈਰਿਜ 2018 ਚ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਕੀ ਕੀ ਹੋਇਆ ਉਸ ਤੋਂ ਬਾਅਦ ਸਾਰਾ ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਾਰਾ ਉਹਦੀ ਫੈਲ ਲਗਵਾਈ ਮਤਲਬ ਕਿ ਉਹਨਾਂ ਐਲਰਸ ਕੀਤੀ ਸੀ ਕੁੜੀ ਨੇ ਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਨੀ ਕੁੜੀ ਦਾ ਵਿਆਹ ਕਰਵਾ ਤਾ ਅਸੀਂ ਸਾਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ ਤਾਂ ਉਹਦੇ ਬੈਂਡ ਘਟ ਸੀਗੇ ਤੇ ਉਹਨੂੰ ਫਿਰ ਤਿੰਨ ਵਾਰ ਐਲਰਸ ਕਰਾਈ ਅਸੀਂ ਆਪ ਉਹ ਤੇ ਫਿਰ ਜੰਗਸਰ ਦਾ ਕੈਨੇਡਾ ਦਾ ਵੀਜ਼ਾ ਆਇਆ ਤਾਂ ਉਤਪਾਦਨ ਪਾ ਲੈ ਕੇ ਅਗੇ ਸਿੰਗਲ ਦੀ ਫੈਲਾਈ ਹੋਈ ਇਹਨੂੰ ਕਿੰਨਾ ਕਾ ਖਰਚਾ ਆ ਗਿਆ ਸੀ ਜਾਂ ਲੋਨ ਵੀ ਲੁੱਟਾ ਹੋਣਾ ਤੁਹਾਡੇ ਦਾ ਸਰ ਹਾਂਜੀ ਸਰ ਅੱਧਾ ਕਿੱਲਾ ਮੇਰੀ ਪਹਿਲੀ ਵੇਗੀ ਤੇ ਉਸ ਤੋਂ ਬਾਅਦ ਸਾਰਾ ਜੀ ਬਿਆਹ ਤੇ ਪੈ ਚੱਕੇ ਸੀ ਗਈ ਤੇ ਤਕਰੀਬਨ 31 ਲੱਖ ਰੁਪਏ ਦਾ ਖਰਚਾ ਡਾ ਗਿਆ ਸੀ ਤੇ ਫਿਰ ਟੁੱਟੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ ਕੀ ਕਹਿੰਦੀ ਕੀ ਸੀ ਤੁਹਾਨੂੰ ਸਰ ਮੈਂ ਤਾਂ 6 ਮਹੀਨੇ ਬੜੀਆ ਗੱਲ ਕੀਤੀ ਬਾਹਰ ਜੇ ਕਰਨੀ ਉਸ ਤੋਂ ਬਾਅਦ ਥੋੜੇ ਇਹ ਗੱਲ ਅੱਗ ਨਹੀਂ ਘਟ ਕਰਤੀ ਉਹਨੇ ਮੇਰੇ ਨਾਲ ਨਾ ਮੈਨਾਂ ਫੋਨ ਕਰਦੀ ਸੀ ਨਾ ਵੀਡੀਓ ਕਾਲ ਨਾ ਮੈਸੇਜ ਦਾ ਜਵਾਬ ਦਿੰਦੀ ਸੀ ਮੈਨੂੰ ਬਲੌਕ ਕਰਕੇ ਰੱਖ ਦਿੱਤੀ ਸੀ ਤਲਾਕ ਤੇ ਕਾਗਜ਼ ਫੋਨ ਨੇ ਵੀ ਕਿਦਾਂ ਭੇਜੇ ਸਰ ਉਹਨੇ ਮੈਂ ਮੈਨਾਂ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗੀ ਮੇਰੇ ਨਾਲ ਮੈਸੇਜ ਤੇ ਮੈਨੂੰ ਕਿੰਨੀ ਮੈਨੂੰ ਫੋਨ ਨਾ ਕਰਿਆ ਕਰ ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਲੜੀ ਕੇਸ ਲੜਨਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਲੋਡਰ ਨਹੀਂ ਭੇਜੀ ਸੀ ਮੈਨੂੰ ਮੇਰੀ ਮੰਮੀ ਕੇਸ ਲੜੂਗੀ ਤੇ ਹੁਣ ਕੀ ਮੰਗ ਕਰਦਾਂ ਕੀ ਕਹਿਣਾ ਚਾਹੁੰਦੇ ਹਾਂ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ ਜੀ ਠੀਕ ਹੈ ਜੋ ਮੇਰੇ ਖਰਚਾ ਹੋਇਆ ਜੀ ਮੇਰਾ ਨੁਕਸਾਨ ਬਹੁਤ ਹੋਇਆ ਜੀ ਮੇਰਾ 5 ਸਾਲ ਖਰਾਬ ਗਏ ਜੀ ਮੇਰੇ ਮੈਂ ਇੱਥੇ ਵਿਹਲਾ ਬੈਠਾ ਸੀ ਆਪ ਬਾਹਰ ਕੈਨੇਡਾ ਚ ਜਾਈ ਤੇ ਮੈਨੂੰ ਇਨਸਾਫ ਮਿਲੇ ਵੱਤੋ ਕਾਰਵਾਈ ਬੰਦੀ ਹੈ ਸਰਕਾਰੀ ਜੋ ਵੀ ਕਾਰਵਾਈ ਬੰਦੀ ਤੋਂ ਕੀਤੀ ਹੈ ਕਾਰਵਾਈ ਪਿੰਡ ਛੇਰੀਆਂ ਜੀ ਤਹਿਸੀਲ ਸਮਰਲਾ ਜ਼ਿਲ੍ਹਾ ਲੁਧਿਆਣਾ ਜੀ ਅਸੀਂ ਜੁਆਇੰਂਟ ਫੈਮਿਲੀ ਆ ਜੀ ਇਹ ਮੇਰੇ ਭਾਈ ਦਾ ਲੜਕਾ ਜੀ ਮੇਰਾ ਭਤੀਜਾ ਜੀ ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ ਉਸ ਤੋਂ ਬਾਅਦ ਉਹਨੇ ਐਲਸ ਕੀਤੀ ਸੀ ਪਹਿਲਾਂ ਉਹਦੇ ਕਾਜਾਂ ਦੇ ਉਹਦਾ ਮਤਲਬ ਨਹੀਂ ਸੀ ਲੱਗਿਆ ਕੈਨੇਡਾ ਦਾ ਉਸ ਤੋਂ ਬਾਅਦ ਇਸਟਰੀਆ ਦੀ ਫੈਲ ਆਈ ਉੱਥੇ ਰਿਫਿਊਜਲ ਆ ਗਈ ਉੱਥੇ ਸਾਨੂੰ ਖਰਚਾ ਭਰਨਾ ਪਿਆ ਉਸ ਤੋਂ ਬਾਅਦ ਫੇਰ ਕੈਨੇਡਾ ਦੀ ਫੈਲ ਆਈ ਉੱਥੇ ਰਿਫਿਊਜਲ ਆ ਗਈ ਉੱਥੇ ਸਾ ਪੈਸੇ ਕੁਝ ਕੱਟ ਕੇ ਆਏ ਸਸੇ ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ ਉਸ ਤੋਂ ਬਾਅਦ ਉਹਨੂੰ ਤਿੰਨ ਵਾਰੀ ਸੀ ਐਲਸ ਕਰਾਈ ਤੀਜੀ ਵਾਰ ਇਹਦੇ ਬੈਂਡ ਆਏ ਉਹਨੂੰ ਫੇਰ ਬਾਹਰ ਭੇਜਤਾ ਜੀ 2.5 ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ ਕਿਹੜੀ ਜਗ੍ਹਾ ਕੀ ਨਾਮ ਸੀ ਕੁੜੀ ਦਾ ਕੁੜੀ ਦਾ ਨਾਮ ਕੁੜੀ ਦਾ ਨਾਮ ਜੀ ਚੰਦਰ ਕੋਰਾ ਜੀ ਡੇੜੀ ਦਾ ਜਰਨੈਲ ਸਿੰਘ ਪਿੰਡ ਇਹਨਾਂ ਦਾ ਚਰਾਣਾ ਜੀ ਜ਼ਿਲ੍ਹਾ ਨਮਾਸ਼ਹਿਰ ਇਹਨਾਂ ਦਾ ਜੀ ਕਿਹੜੀ ਜਗ੍ਹਾ ਭੇਜਿਆ ਸੀ ਇਹਨੂੰ ਕੈਨੇਡਾ ਭੇਜਿਆ ਸੀ ਜੀ ਜਿਹੜੇ ਕੋ ਢਾਈ ਤਾਂ ਰਹੇਗੀ ਇਹਦਾ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗਿਆ ਸੀ ਜੀ ਹੁਣ ਤੱਕ ਦਾ ਸਾਡਾ ਖਰਚਾ ਜੇ ਮਾਗ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚ ਚੁੱਕਿਆ ਹੈ ਜੀ ਅਸੀਂ ਵੀ ਕੁਝ ਜ਼ਮੀਨ ਵੇਚੀ ਜੀ ਕੁਝ ਪੈਸਾ ਵਿਆਜ ਚ ਚੁੱਕਿਆ ਕੁਝ ਲੋਨ ਵੀ ਲਿਆ ਜੀ ਇਸ ਤਰ੍ਹਾਂ ਉਸਨੂੰ ਅਸੀਂ ਬਾਹਰ ਭੇਜਿਆ ਜੀ ਹੋਣ ਸਾਨੂੰ ਉਹ ਰਹੇ ਗਈ ਸਾਡੇ ਕੋ ਢਾਈ ਸਾਲ ਇੱਥੇ ਰਹੇ ਗਈ ਜੀ ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ ਉਸ ਤੋਂ ਬਾਅਦ ਇੱਕਦਮ ਫਰਦਨਾ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ ਆਪਣੇ ਮੰਮੀ ਡੈਡੀ ਦਾ ਆਪਣੇ ਕਾਲਜ ਪੇਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ ਮੈਨੂੰ ਸਲਾਹ ਚਾਹੀਦਾ ਇਸ ਤੇ ਅਸੀਂ ਐਸਐਸਪੀ ਸਾਹਿਬ ਨੂੰ ਅ ਐਪਲੀਕੇਸ਼ਨ ਦਿੱਤੀ ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਨੂੰ ਕਰ ਦਿੱਤੀ ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ ਮੈਨੂੰ ਸਲਾਹ ਚਾਹੀਦਾ ਮੁਸਤਫਾ ਡੀਐਸਪੀ ਨੂੰ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਕੋਲ ਗਈ ਸੀ ਐਸਐਸਪੀ ਸਾਹਿਬ ਨੇ ਉਹਨਾਂ ਤੇ ਮਤਲਬ ਪਰਚਾ ਦਰਜ ਕਰਤਾ ਜੀ ਅਸੀਂ ਇਹ ਕਿਹਦੇ ਉੱਤੇ ਪਰਚਾ ਦਰਜ ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ ਤੇ ਉਹਦੇ ਡੈਡ ਦੀ ਜਰਨੈਲ ਸਿੰਘ ਤੇ ਉਹਦੀ ਮਾਂ ਤੇ ਬਲਵਿੰਦਰ ਕੌਰ ਤੇ ਜੀ ਕੀ ਮੰਗ ਕਰਦੇ ਹੋ ਅਸੀਂ ਮਾਂ ਹੀ ਕੰਮ ਕਰਦੇ ਸਾਨੂੰ ਇਨਸਾਨ ਫੜੇ ਜੀ ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ ਸਾਡਾ ਬੇਟਾ ਘਰੇ ਬੈਠਾ ਜੀ ਉਹ ਰਾਤਾਂ ਬਾਹਰ ਬੈਠੀ ਆ ਜੀ ਪ੍ਰਿਤਪਾਲ ਸਿੰਘ ਛੇਰੀਆਂ ਨੇ ਐਸਐਸਪੀ ਸਾਹਿਬ ਜਿਹਦੇ ਦਿੱਤੀ ਸੀ ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ ਡੀਏ ਲੀਗਲ ਦੀ رائے ਤੋਂ ਬਾਅਦ ਇਹ ਪੜਚਾਅ ਦਰਜ ਹੋਇਆ 318 ਜੀਵਨ ਦੋ ਤੇ 68 ਜੀਵਨ ਦੋ ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ ਤੇ ਜਿਹਦੇ ਵਿੱਚ ਜਤਿੰਦਰ ਕੌਰ ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਵਰਕਫਾਰਮ ਦਰਜ ਹੋਇਆ ਸੀਗਾ ਜੀ ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਆ ਹਸਬੰਡ ਵਾਈਫ ਤੇ ਲੜਕੀ ਹਾਈਲਾਈਟਸ ਦੋ ਤਿੰਨ ਵਾਰ ਹਾਈਲਾਈਟਸ ਕੀਤੀ ਪਹਿਲਾਂ ਆਸਟ੍ਰੇਲੀਆ ਕੀ ਦੇ ਵਾਸਤੇ ਟਰਾਈ ਕੀਤਾ ਉੱਥੇ ਇਹਨਾਂ ਦਾ ਨਹੀਂ ਹੋਈ ਹਾਈਲਾਈਟਸ ਨਹੀਂ ਹੋਈ ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ ਉੱਥੇ ਨਹੀਂ ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ ਉਸ ਤੋਂ ਬਾਅਦ ਲੜਕੀ ਚਲੀ ਗਈ ਜੀ ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਬਣਾ ਕੀਤਾ ਸੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ ਇਹ 7 ਸਾਲ ਬਾਅਦ ਲੱਗਦੇ ਬਾ ਭੇਜਣੇ ਜੀ ਵੇਖੋ ਜੀ ਜੀ ਬਿਲਕੁਲ ਜੀ 7 ਸਾਲ ਹੋ ਚੁੱਕੇ ਆ 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ 2018 ਦੇ ਵਿੱਚ ਮੈਰਿਜ ਹੋਈ ਸੀ ਜੀ ਇਹਨਾਂ ਦੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ ਸਾਡੇ